ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਜੋ ਤੁਹਾਡੇ ਵਾਸਤੇ ਆਈਟਮ ਲੈ ਕੇ ਆਏ, ਬਹੁਤ ਹੀ ਗੁਣਾਕਾਰੀ ਹੈ, ਸਰੀਰ ਵਾਸਤੇ ਬਹੁਤ ਫਾਇਦੇਮੰਦ ਹੈ ਤੇ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖੂਗੀ, ਕੈਲਸ਼ੀਅਮ ਪੂਰੀ ਕਰਕੇ ਰੱਖੂ, ਜੋੜਾਂ ਦੇ ਵਿੱਚ ਦਰਦ ਨਹੀਂ ਹੋਣ ਦੇਣਾ ਜੀ ਇਹਨੇ। ਅੱਜ ਜਿਹੜੀ ਆਪਾਂ ਆਈਟਮ ਲੈ ਕੇ ਆਏ ਜੀ, ਅਗਰ ਤੁਸੀਂ ਰੋਜ਼ਾਨਾ ਬਣਾ ਕੇ ਖਾਂਦੇ ਹੋ ਤਾਂ ਤੁਹਾਡੇ ਜੋੜਾਂ ਦੇ ਵਿੱਚ ਦਰਦ ਨਹੀਂ ਹੁੰਦਾ ਤੇ ਕੈਲਸ਼ੀਅਮ ਪੂਰੀ ਰਹੂਗੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੀ ਖਾਤਰ ਫੁੱਲ ਮਖਾਣਿਆਂ ਦੀ ਖੀਰ। ਉਹਦੀ ਖਾਤਰ ਆਪਾਂ ਨੇ ਆ ਥੋੜ੍ਹੀਆਂ ਜਿਹੀਆਂ ਆਈਟਮਾਂ ਲੈ ਲਈਆਂ, ਮਖਾਣੇ ਲੈ ਲਏ ਜੀ, ਫੁੱਲ ਮਖਾਣੇ ਇੱਕ ਕਟੋਰੀ ਤੇ ਇੱਕ ਕਟੋਰੀ ਆਪਾਂ ਗ੍ਰਾਈਂਡ ਕਰ ਲਏ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਲੈ ਲਿਆ, ਕੇਸਰ ਲੈ ਲਿਆ ਤੇ ਆਪਾਂ ਕੀ ਕੀਤਾ ਜੀ, ਮਿਸ਼ਰੀ ਲੈ ਲਈ ਰਗੜ ਕੇ ਤੇ ਥੋੜ੍ਹੇ ਜਿਹੇ ਲੈ ਲਏ ਜੀ ਆਪਾਂ ਡਰਾਈ ਫਰੂਟ। ਠੀਕ ਹੈ ਜੀ, ਹੁਣ ਤੁਹਾਨੂੰ ਬਣਾਉਣ ਦੀ ਵਿਧੀ ਦੱਸਦੇ ਆਪਾਂ ਵੀ ਇਹਨੂੰ ਕਿਵੇਂ ਤਿਆਰ ਕਰਨਾ। ਅਗਰ ਤੁਸੀਂ ਇਹਨੂੰ ਹਫ਼ਤੇ 'ਚ 3 ਦਿਨ ਵੀ ਖਾਂਦੇ ਹੋ ਨਾ, ਤਾਂ ਤਾਂ ਵੀ ਇਹ ਬਹੁਤ ਫਾਇਦਾ ਕਰਦੀ ਹੈ ਜੀ। ਤੇ ਅਗਰ ਰੋਜ਼ ਥੋੜ੍ਹਾ ਜਿਹਾ ਬਣਾ ਕੇ ਖਾ ਲਓ ਤਾਂ ਉਦੋਂ ਵੀ ਜ਼ਿਆਦਾ ਫਾਇਦੇਮੰਦ ਹੈ, ਪਰ ਹਫ਼ਤੇ 'ਚ 3 ਵਾਰ ਤਾਂ ਤੁਸੀਂ ਇਹਨੂੰ ਖਾਓ ਖਾਓ। ਆਪਾਂ ਨੇ ਕੀ ਕਰਨਾ, ਇੱਕ ਭਾਂਡਾ ਲੈ ਲਿਆ ਜੀ ਤੇ ਉਹਦੇ ਵਿੱਚ ਆਪਾਂ ਘਿਓ ਪਾ ਲਿਆ, ਜਿਹੜਾ ਕਿ ਆਪਾਂ ਜਿਹਦੇ ਵਿੱਚ ਇਹਨੂੰ ਬਣਾਉਣਾ ਖੀਰ ਨੂੰ। ਆਪਾਂ ਨੇ ਹੁਣ ਕੀ ਕਰਨਾ ਜੀ, ਘਿਓ ਗਰਮ ਹੋ ਗਿਆ ਤੇ ਡਰਾਈ ਫਰੂਟ ਥੋੜ੍ਹੇ ਜਿਹੇ ਆਪਾਂ ਭੁੰਨ ਲੈਣੇ ਹੈਗੇ ਆ। ਥੋੜ੍ਹਾ ਜਿਹਾ ਇਹਨਾਂ ਨੂੰ ਹਲਕਾ ਫੁਲਕਾ ਆਪਾਂ ਸੇਕ ਲਵਾ ਲੈਣਾ ਹੈਗਾ, ਜ਼ਿਆਦਾ ਕਾਲੇ ਨਹੀਂ ਕਰਨੇ ਹੈਗੇ, ਜ਼ਿਆਦਾ ਰਾੜਨੇ ਨਹੀਂ ਹੈਗੇ ਜੀ, ਹਲਕੇ ਫੁਲਕਾ ਭੁੰਨ ਲੈਣਾ ਹੈਗਾ। ਠੀਕ ਹੈ ਜੀ, ਆਪਾਂ ਇਹ ਡਰਾਈ ਫਰੂਟ ਪਾਉਣੇ ਆ ਜੀ ਸਰਧਾ ਸਮਾਨ। ਇਹ ਨਹੀਂ ਹੈਗਾ ਵੀ ਆਪਣੇ 'ਚ ਸ਼ਰਧਾ, ਮੇਰੇ 'ਚ ਤਾਂ ਦੇਖੋ ਥੋੜ੍ਹੀ ਸ਼ਰਧਾ ਸੀ, ਮੈਂ ਤਾਂ ਥੋੜ੍ਹੇ ਪਾਏ ਆ, ਬਾਕੀ ਤੁਸੀਂ ਸਰਧਾ ਸਮਾਨ ਪਾ ਸਕਦੇ ਹੋ ਜੀ, ਕੋਈ ਇਹ ਨੁਕਸਾਨ ਨਹੀਂ ਕਰਦੇ ਹੈਗੇ, ਕਿਉਂਕਿ ਉਹ ਪਾਓ ਤਾਂ ਪਰ ਲਿਮਟ ਦੇ ਹੀ ਪਾਓ, ਜ਼ਿਆਦਾ ਵੀ ਨਾ ਪਾਓ। ਹੁਣ ਆਪਾਂ ਕੀ ਕੀਤਾ, ਇਹਨਾਂ ਨੂੰ ਭੁੰਨ ਕੇ ਜੀ ਤੇ ਇਹਦੇ ਵਿੱਚ ਹੀ ਆਪਾਂ ਦੁੱਧ ਪਾ ਲਿਆ। ਠੀਕ ਹੈ, ਆਪਾਂ ਦੁੱਧ ਲਿਆ ਜੀ 3 ਕੁ ਪਾ, ਜ਼ਿਆਦਾ ਦੁੱਧ ਨਹੀਂ ਲਿਆ ਹੈਗਾ, 3 ਕੁ ਪਾ ਦੁੱਧ ਬਹੁਤ ਆ ਆਪਾਂ ਨੂੰ। ਆਹ ਦੇਖੋ ਤੁਸੀਂ, ਆਪਾਂ 3 ਕੁ ਪਾ ਦੁੱਧ ਲੈ ਲਿਆ ਤੇ ਆਪਾਂ ਇਹਨਾਂ ਨੂੰ ਹੁਣ ਲੱਗ ਗਏ ਜੀ ਰਿੰਨਣ। ਠੀਕ ਹੈ ਜੀ, ਆਪਾਂ ਹੁਣ ਇਹਦੇ ਵਿੱਚ ਕੀ ਪਾਉਣਾ ਹੈ ਜੀ, ਜਿਹੜੀ ਅਗਲੀ ਚੀਜ਼ ਪਾਉਣੀ ਹੈਗੀ, ਆਪਾਂ ਪਹਿਲਾਂ ਇਹਦੇ ਵਿੱਚ ਮਾਰ ਦਈਏ ਥੋੜ੍ਹਾ ਜਿਹਾ ਚਮਚਾ, ਇਹਨਾਂ ਨੂੰ ਹਿਲਾ ਦਈਏ ਚੰਗੀ ਤਰ੍ਹਾਂ ਤੇ ਇਹ ਇੱਕ ਸਾਰ ਹੋ ਜਾਣਗੇ, ਹੈ ਨਾ। ਤੇ ਹੁਣ ਆਪਾਂ ਪਾਵਾਂਗੇ ਜੀ ਜਿਹੜਾ ਆਪਾਂ ਬਰਾਦਾ ਰਗੜ ਕੇ ਰੱਖਿਆ ਸੀਗਾ ਫੁੱਲ ਮਖਾਣਿਆਂ ਦਾ। ਠੀਕ ਹੈ ਜੀ, ਫੁੱਲ ਮਖਾਣਿਆਂ ਦਾ ਬਰਾਦਾ ਜਿਹੜਾ ਰਗੜ ਕੇ ਰੱਖਿਆ ਸੀ ਉਹਨੂੰ ਵਿੱਚ ਪਾ ਦਿਓ ਜੀ, ਉਹਦੇ ਨਾਲ ਵਧੀਆ ਬਣ ਜਾਣਾ। ਉਹਨੇ ਕੀ ਕਰਨਾ ਜੀ, ਰਿੱਝ ਜਾਣਾ, ਪੋਲਾ ਹੋ ਜਾਣਾ ਅੰਦਰ। ਠੀਕ ਹੈ, ਮਖਾਣੇ ਤਾਂ ਵੈਸੇ ਆਪਾਂ ਕੱਚੇ ਵੀ ਖਾ ਲੈਂਦੇ ਹਾਂ ਜੀ ਤੇ ਇਹਨਾਂ ਨੂੰ ਤਲ ਕੇ ਵੀ ਖਾ ਲੈਂਦੇ ਹਾਂ, ਰੋਸਟ ਕਰਕੇ ਖਾ ਲੈਂਦੇ ਹਾਂ ਥੋੜ੍ਹੇ ਜਿਹੇ, ਹੈ ਨਾ, ਮਿੱਠੇ ਵਾਲੇ ਬਣਾ ਕੇ ਵੀ ਖਾ ਲੈਂਦੇ ਹਾਂ ਜੀ, ਨਮਕੀਨ ਵੀ ਖਾ ਲੈਂਦੇ ਹਾਂ। ਜਾਣੀ ਕਿ ਮਖਾਣੇ ਜਾਣੇ ਚਾਹੀਦੇ ਅੰਦਰ, ਜਿਵੇਂ ਆਪਾਂ ਕਹਿ ਦਿੰਦੇ ਵੀ ਔਲੇ ਜਾਣੇ ਚਾਹੀਦੇ ਅੰਦਰ, ਉਸ ਤਰ੍ਹਾਂ ਮਖਾਣੇ ਵੀ ਆਪਣੇ ਅੰਦਰ ਜਾਣੇ ਚਾਹੀਦੇ ਜਿਹੜੇ ਕਿ ਕੈਲਸ਼ੀਅਮ ਦੀ ਘਾਟ ਨੂੰ ਪੂਰੀ ਕਰਦੇ ਨੇ। ਹੁਣ ਆਪਾਂ ਪਾ ਦੇਣੇ ਨੇ ਜੀ ਜਿਹੜੇ ਸਾਬਤੇ ਰੱਖੇ ਸੀ, ਹੈ ਨਾ। ਇਹ ਵੀ ਆਪਾਂ ਰਗੜ ਕੇ ਪਾ ਸਕਦੇ ਸੀ, ਪਰ ਸਾਬਤੇ ਆਪਾਂ ਅਲੱਗ ਤੋਂ ਪਾ ਲਏ, ਇਹਨਾਂ ਨਾਲ ਵਧੀਆ ਲੱਗਣ ਲੱਗ ਜਾਂਦਾ ਹੈਗਾ। ਤੇ ਹੁਣ ਆਪਾਂ ਕੀ ਕੀਤਾ ਜੀ, ਆਪਾਂ ਪਾ ਲਏ ਜੀ ਸਾਬਤੇ ਮਖਾਣੇ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਰਿੰਨ ਲਓ ਚੰਗੀ ਤਰ੍ਹਾਂ, ਕਿਉਂਕਿ ਇਹ ਵਧੀਆ ਪੋਲੇ ਹੋ ਜਾਣਗੇ, ਫਿਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ ਜਦੋਂ ਆਪਾਂ ਇਹਨੂੰ ਠੰਡਾ ਕਰਕੇ ਖਾਵਾਂਗੇ। ਗਰਮ ਗਰਮ ਨਹੀਂ ਖਾਣਾ ਜੀ ਜ਼ਿਆਦਾ ਇਹ, ਇਹਨੂੰ ਆਪਾਂ ਠੰਡਾ ਕਰਕੇ ਖਾਣਾ। ਆਹ ਦੇਖੋ ਤੁਸੀਂ, ਰਿੱਝਣ ਲੱਗ ਗਏ ਤੇ ਇਹਨੂੰ ਆਉਣ ਲੱਗ ਜੂਗਾ ਜੀ ਉਬਾਲਾ।
ਵਧੀਆ ਇਹਨਾਂ ਨੇ ਆਹ ਦੇਖੋ ਪੋਲੇ ਹੋ ਕੇ ਨਾ ਥੱਲੇ ਦਬ ਗਏ। ਆਹ ਦੇਖੋ ਪੋਲੇ ਹੋ ਕੇ ਇਹ ਪਿਚਕ ਜੇ ਜਾਂਦੇ ਨੇ, ਥੋੜ੍ਹੇ ਰਹਿ ਜਾਂਦੇ ਨੇ, ਜਾਣੀ ਕਿ ਚਿਪ ਜੇ ਜਾਂਦੇ ਨੇ ਜ਼ਿਆਦਾ। ਤੇ ਆਹ ਦੇਖੋ ਤੁਸੀਂ, ਹੁਣ ਆਪਾਂ ਇਲਾਇਚੀ ਪਾਊਡਰ ਤੇ ਥੋੜ੍ਹਾ ਜਿਹਾ ਕੇਸਰ ਰੱਖਿਆ ਸੀ ਜੀ, ਤੇ ਉਹ ਵੀ ਆਪਾਂ ਵਿੱਚ ਹੀ ਪਾ ਦੇਣਾ ਹੈਗਾ। ਠੀਕ ਹੈ ਜੀ, ਬਹੁਤ ਹੀ ਵਧੀਆ ਟੇਸਟੀ ਚੀਜ਼ ਬਣਨੀ ਹੈ। ਤੇ ਜਿਹੜੀ ਆਪਾਂ ਰੱਖੀ ਸੀ ਜੀ ਮਿਸ਼ਰੀ ਰਗੜ ਕੇ, ਉਹ ਵੀ ਆਪਾਂ ਇਹਦੇ ਵਿੱਚ ਪਾਤੀ। ਆਹ ਦੇਖੋ ਤੁਸੀਂ ਕਿੱਡੀ ਸੋਹਣੀ ਚੀਜ਼ ਬਣ ਗਈ ਇਹ। ਤੇ ਆਪਾਂ ਹੁਣ ਇਹਦੇ ਵਿੱਚ ਮਾਰ ਦੇਣਾ ਜੀ ਚਮਚਾ, ਤੇ ਆਪਾਂ ਇਹਨੂੰ ਫਟਾਫਟ ਠੰਡੀ ਕਰ ਲੈਣਾ ਜੀ। ਠੰਡੀ ਮਸਾਂ ਹੀ ਹੁੰਦੀ ਹੈ, ਜਦੋਂ ਬਣੀ ਪਈ ਹੋਵੇ ਚੀਜ਼ ਉਦੋਂ ਐਂ ਲੱਗਦਾ ਵੀ ਆਪਾਂ ਫਟਾਫਟ ਚੱਕੀਏ ਤੇ ਖਾ ਲਈਏ, ਹਨਾ। ਆਹ ਦੇਖੋ ਤੁਸੀਂ ਕਿੱਡੀ ਸੋਹਣੀ ਬਣ ਗਈ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਓ ਤੇ ਰੋਗਾਂ ਤੋਂ ਮੁਕਤ ਹੋਇਆ ਕਰੋ ਜੀ ਤੁਸੀਂ। ਤੇ ਜਿਹੜੇ ਤੁਹਾਡੇ ਜੋੜ ਦੁਖਦੇ ਨੇ ਜਾਂ ਕੋਈ ਕਿਸੇ ਤਰ੍ਹਾਂ ਦੀ ਕਮਜ਼ੋਰੀ ਆਉਂਦੀ ਹੈਗੀ ਆ, ਹਨਾ, ਤੇ ਉਹ ਵੀ ਇਹ ਠੀਕ ਕਰਦੇ ਆ। ਵਾਲਾਂ ਨੂੰ ਵੀ ਠੀਕ ਕਰਦਾ ਜੀ, ਨਹੁੰਆਂ ਨੂੰ ਵੀ ਠੀਕ ਕਰਦਾ, ਦੰਦਾਂ ਨੂੰ ਵੀ ਠੀਕ ਕਰਦਾ ਇਹ, ਤੇ ਸਰੀਰ ਨੂੰ ਵੀ ਸਾਰੇ ਨੂੰ ਠੀਕ ਕਰਦਾ ਜੀ। ਆਹ ਲਓ ਜੀ, ਆਪਾਂ ਲਿਆ ਜੀ ਬਣਾ ਤੇ ਚੱਕ ਕੇ ਆਪਾਂ ਪਾ ਲਿਆ ਜੀ ਹੁਣ ਇਹਨੂੰ ਕੌਲੇ ਦੇ ਵਿੱਚ। ਕੌਲੇ ਦੇ ਵਿੱਚ ਪਾ ਕੇ ਤੇ ਹੁਣ ਇਹਨੂੰ ਰੱਖ ਦੇਣਾ ਜੀ ਆਪਾਂ ਠੰਡਾ। ਠੰਡਾ ਰੱਖ ਕੇ ਆਪਾਂ ਨੇ ਤੇ ਉਸ ਤੋਂ ਬਾਅਦ ਇਹਨੂੰ ਕੱਢ ਕੇ ਲੈਣਾ ਜੀ ਖਾ, ਤੇ ਦੇਖੋ ਫਿਰ ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਹਨਾ। ਬਹੁਤ ਹੀ ਜ਼ਿਆਦਾ ਸਵਾਦ ਲੱਗੂਗਾ। ਆਹ ਦੇਖੋ ਤੁਸੀਂ, ਇਹ ਦੇਖਣ 'ਚ ਹੀ ਸੋਹਣਾ ਲੱਗੀ ਜਾਂਦਾ ਤੇ ਖਾਣ ਦੇ ਵਿੱਚ ਤਾਂ ਉਦੋਂ ਵੀ ਜ਼ਿਆਦਾ ਸਵਾਦ ਹੋਊਗਾ ਜੀ। ਤੁਸੀਂ ਸਾਰੇ ਆਹ ਵਿਚਾਰੇ ਫਿੱਸ ਗਏ ਜਾਂ ਜਿਹੜੇ ਫੁੱਲ ਮਖਾਣੇ ਸੀਗੇ, ਤੇ ਆਹ ਦੇਖੋ ਬਣ ਗਈ ਇਹਦੀ ਖੀਰ, ਖੀਰ ਬਣ ਗਈ ਜੀ ਵਧੀਆ। ਤੇ ਆ ਜਾਓ ਜੀ ਫਿਰ ਛਕੋ ਤੇ ਬਣਾਓ ਤੇ ਖਾਓ। ਓਕੇ ਜੀ, ਧੰਨਵਾਦ।